ਪਤਾ ਹੈ ਲੋਹੜੀ ਆਪਾਂ ਕਿਉਂ ਮਨਾਉਂਦੇ ਹਾਂ?
ਲੋਹੜੀ ਆਪਾਂ ਕਿਉਂ ਮਨਾਉਂਦੇ ਆ ਬਈ? ਇੱਧਰ ਆਓ, ਇੱਧਰ ਆਓ। ਲੋਹੜੀ ਕਿਉਂ ਮਨਾਉਂਦੇ ਆ? ਲੋਹੜੀ ਦੀ ਮੈਂ ਕਹਾਣੀ ਤਾਂ ਸੁਣੀ ਸੀਗੀ, ਮੈਨੂੰ ਯਾਦ ਹੀ ਨਹੀਂ ਰਹੀ ਕਿਉਂ ਮਨਾਉਂਦੇ ਆ।
ਲੋਹੜੀ ਬਾਰੇ ਪਤਾ ਵੈਸੇ, ਲੋਹੜੀ ਆਪਾਂ ਕਿਉਂ ਮਨਾਉਂਦੇ? ਤੁਹਾਨੂੰ ਪਤਾ ਹੈ?
ਹਾਂਜੀ।
ਲੋਹੜੀ ਆਪਾਂ ਕਿਉਂ ਮਨਾਉਂਦੇ ਹਾਂ?
ਲੋਹੜੀ ਆਪਾਂ ਕਿਉਂ ਮਨਾਉਂਦੇ ਆ? ਪਤਾ ਨਹੀਂ।
ਤੁਹਾਨੂੰ ਤੇ ਇੰਨਾ ਚਾਅ, ਤੁਸੀਂ ਤੇ ਹੁਣ ਵੀ ਰੌਣਕਾਂ ਲਾਈਆਂ ਹੋਈਆਂ। ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਅੱਗ ਵੀ ਬਾਲੀ ਹੋਈ ਹੈ ਇੱਥੇ, ਕੜਾਕੇ ਦੀ ਠੰਡ ਵੀ ਪੈ ਰਹੀ ਹੈ।
ਇਸ ਵਾਰ ਦੀ ਲੋਹੜੀ ਬੜੀ ਸਪੈਸ਼ਲ ਹੈ ਕਿਉਂਕਿ ਮੇਰੇ ਵੀਰ ਦਾ ਵਿਆਹ ਹੋਇਆ ਹੈ ਤੇ ਉਹਨਾਂ ਦੀ ਪਹਿਲੀ ਲੋਹੜੀ ਹੈ।
ਹੱਥ ਨਹੀਂ ਹਿੱਲ ਰਹੇ, ਪੈਰ ਹਿੱਲ ਰਹੇ ਬਾਜੀ ਦੇ।
ਆਹ ਲਓ ਜੀ।
ਆਏ ਹੋਏ ਹੋਏ, ਅੱਛਾ ਜੀ, ਆਏ ਹੋਏ।
ਹੋਰ ਦੱਸੋ ਕੀ ਬੋਲੀਏ?
ਮਗਰ ਫਿਰੇਗਾ ਮੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੇ ਜਾਦੂ ਕਰ ਦੂੰਗੀ। ਇਸ ਵਾਰ ਅਸੀਂ ਬਹੁਤ ਜ਼ਿਆਦਾ ਸਭ ਇਕੱਠੇ ਹੋਏ ਆ ਫਰੈਂਡਸ ਦੇ ਨਾਲ। ਕਾਫੀ ਜ਼ਿਆਦਾ ਫੰਕਸ਼ਨ ਵੀ ਬਹੁਤ ਵਧੀਆ ਕਰਿਆ ਹੋਇਆ ਇਹਨਾਂ ਨੇ ਤੇ ਸਾਰੇ ਗਾਣੇ ਵੀ ਬਹੁਤ ਵਧੀਆ ਨੇ ਤੇ ਡਾਂਸ ਕਰਨ 'ਚ ਬਹੁਤ ਮਜ਼ਾ ਆ ਰਿਹਾ ਹੈ। ਅੱਜ ਤੁਸੀਂ ਵੀ ਨੱਚੋ।
ਆਓ ਨੱਚੀਏ। ਓਏ ਓਏ ਓਏ। ਮੁਟਿਆਰਾਂ ਤੇ ਗੱਭਰੂ ਭੰਗੜੇ ਪਾ ਪਾ ਕੇ ਲੋਹੜੀ ਦਾ ਤਿਉਹਾਰ ਮਨਾ ਰਹੇ ਨੇ। ਮੇਰੇ ਪਿੱਛੇ ਦੇਖੋ, ਭੰਗੜੇ ਪਾਏ ਜਾ ਰਹੇ ਨੇ, ਰੌਣਕਾਂ ਲੱਗੀਆਂ ਹੋਈਆਂ ਨੇ, ਅੱਗ ਬਾਲੀ ਹੋਈ ਹੈ, ਵੱਖ-ਵੱਖ ਗਾਣਿਆਂ ਤੇ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਤਸਵੀਰ ਦੇਖੋ ਤੁਸੀਂ, ਲੋਹੜੀ ਦਾ ਤਿਉਹਾਰ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਹੈਪੀ ਲੋਹੜੀ।
ਤੁਹਾਨੂੰ ਵੀ।
ਕਿਵੇਂ ਸੈਲੀਬ੍ਰੇਟ ਕਰ ਰਹੇ ਹੋ?
ਅਸੀਂ ਜਿਵੇਂ ਤੁਹਾਡੇ ਸਾਹਮਣੇ ਹੀ ਹੈ ਕਿ ਸਾਡੇ ਪ੍ਰੈਜ਼ੀਡੈਂਟ ਸਰ ਨੇ ਆ ਕੇ ਇੰਨਾ ਵਧੀਆ ਪ੍ਰੋਗਰਾਮ ਕਰਿਆ ਆ। ਮੈਂ ਸਟੂਡੈਂਟ ਹਾਂ ਇੱਥੇ ਤੇ ਬਹੁਤ ਅੱਛਾ ਲੱਗ ਰਿਹਾ ਹੈ ਇੱਥੇ ਆ ਕੇ।
ਕਿੰਨੀ ਕੁ ਖੁਸ਼ੀ ਹੈ? ਹਰ ਸਾਲ ਆਪਾਂ ਮਨਾਈਦਾ ਹੈ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ, ਹਰ ਸਾਲ ਹੀ ਖੁਸ਼ੀ ਹੁੰਦੀ ਆ। ਹਾਂਜੀ।
ਤਾਂ ਕਿੱਸੇ ਵੀ ਸੁਣੇ ਆ ਬਚਪਨ ਦੇ ਵਿੱਚ ਆਪਣੇ ਦਾਦਾ ਦਾਦੀ ਕੋ, ਨਾਨਾ ਨਾਨੀ ਕੋ ਲੋਹੜੀ ਨੂੰ ਲੈ ਕੇ?
ਬਹੁਤ ਘੱਟ, ਕਿਉਂਕਿ ਮੇਰੇ ਨਾਨਾ ਜੀ ਹੈ ਨਹੀਂ, ਨਾ ਮੇਰੇ ਦਾਦਾ ਜੀ ਨੇ, ਤਾਂ ਕਰਕੇ ਬਹੁਤ ਘੱਟ ਹੈ ਇਹਨਾਂ ਬਾਰੇ ਨੌਲੇਜ, ਪਰ ਇਹ ਪਤਾ ਕਿ ਹਾਂ ਲੋਹੜੀ ਸਾਡੀ ਸੈਲੀਬ੍ਰੇਸ਼ਨ ਚੱਲਦੀ।
ਹੈਪੀ ਲੋਹੜੀ।
ਤੁਹਾਨੂੰ ਵੀ।
ਤੁਸੀਂ ਦੇਖੋ, ਰੌਣਕਾਂ ਲੱਗੀਆਂ ਹੋਈਆਂ, ਭੰਗੜੇ ਪਾਈ ਜਾਂਦੇ ਨੇ। Happy Lohri.
Same to you ਪ੍ਰਾਜੀ।
ਕਿਵੇਂ ਦਾ ਲੱਗ ਰਿਹਾ ਹੈ? ਖੁਸ਼ੀਆਂ ਮਨਾਈਆਂ ਜਾ ਰਹੀਆਂ, ਰੌਣਕਾਂ ਲੱਗੀਆਂ ਹੋਈਆਂ ਨੇ।
ਹਾਂ, ਚੰਗਾ ਲੱਗ ਰਿਹਾ ਪ੍ਰਾਜੀ, ਇੱਥੇ ਬੜਾ ਇੰਜੋਏ ਕਰ ਰਹੇ ਅਸੀਂ, ਪੜਾਕੇ ਵੀ ਨਾਲ ਹੁਣ ਇੰਜੋਏ ਕਰ ਰਹੇ ਹਾਂ।
ਲੋਹੜੀ ਦਾ ਤਿਉਹਾਰ ਹਰ ਸਾਲ ਆਪਾਂ ਮਨਾਈਦਾ ਹੈ, ਪਰ ਇਸ ਸਾਲ ਕਿਵੇਂ ਸੈਲੀਬ੍ਰੇਟ ਕਰੋਗੇ ਤੁਸੀਂ?
ਇਸ ਸਾਲ ਅਸੀਂ ਕਾਲਜ ਦੇ ਨਾਲ ਸੈਲੀਬ੍ਰੇਟ ਕਰਕੇ ਬੜਾ ਚੰਗੇ ਲੱਗ ਰਿਹਾ। ਅਸਾਂ ਅਸੀਂ ਵੀ ਪਹਿਲੀ ਲੋਹੜੀ ਹੈ ਸਾਡੀ ਕਾਲਜ ਦੇ ਨਾਲ।
ਹੈਪੀ ਲੋਹੜੀ।
ਹੈਪੀ ਲੋਹੜੀ।
ਕਿੰਨ ਰੌਣਕਾਂ ਬੜੀਆਂ ਲੱਗੀਆਂ ਹੋਈਆਂ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਕਿੰਨੀ ਕੁ ਖੁਸ਼ੀ ਹੈ, ਕਿੰਨਾ ਕੁ ਚਾਅ ਚੜਿਆ?
ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਚਾਅ ਹੈ ਸਾਨੂੰ। ਹੈਪੀ ਲੋਹੜੀ ਸਾਰਿਆਂ ਨੂੰ, ਸਾਰੇ ਖੁਸ਼ੀ ਖੁਸ਼ੀ ਲੋਹੜੀ ਮਨਾਓ।
ਇਸ ਵਾਰ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ?
ਬਸ ਐਸੇ, ਫਸਟ ਲੋਹੜੀ, ਮੇਰੀ ਤਾਂ ਫਸਟ ਲੋਹੜੀ ਹੈ।
ਅੱਛਾ, ਫਸਟ ਲੋਹੜੀ ਹੈ।
ਤਾਂ ਘਰ ਜਾ ਕੇ ਇਦਾਂ ਹੀ ਮਨਾਉਂਗੇ, ਇਦਾਂ ਹੀ ਮਨਾਉਂਗੇ।
ਅੱਗੇ ਵੀ ਜਿਹੜੀਆਂ ਮੁਟਿਆਰਾਂ ਨੇ ਇੱਥੇ ਭੰਗੜੇ ਪਾ ਰਹੀਆਂ ਨੇ, ਨੱਚ ਰਹੀਆਂ ਨੇ। ਲੋਹੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ।
आपको भी सर, ਤੁਹਾਨੂੰ ਵੀ।
ਕਿੰਨੀ ਕੁ ਖੁਸ਼ੀ ਹੈ, ਭੰਗੜੇ ਪਾਏ ਜਾ ਰਹੇ ਨੇ, ਰੌਣਕਾਂ ਲੱਗੀਆਂ ਹੋਈਆਂ ਨੇ?
सर, इतनी खुशी है कि एज फैकल्टी हमें मौका मिल रहा है डांस करने का, इससे ज़्यादा और खुशी क्या चाहिए? हमने परफॉर्म किया as faculty, that is all what was required.
ਤੁਹਾਨੂੰ ਤੇ ਇੰਨਾ ਚਾਅ, ਤੁਸੀਂ ਤੇ ਹੁਣ ਵੀ ਰੌਣਕਾਂ ਲਾਈਆਂ ਹੋਈਆਂ।
हाँ जी, बिल्कुल।
ਹੈਪੀ ਲੋਹੜੀ।
हैप्पी लोहड़ी। जहाँ आप काम कर रहे हो वही आपको ऐसी सेलिब्रेशंस करा दे, आपको कहीं जाने की जरूरत नहीं है। हैप्पी लोहड़ी।
ਕਿੰਨੀ ਕੁ ਖੁਸ਼ੀ ਹੈ, ਰੌਣਕਾਂ ਬੜੀਆਂ ਲੱਗੀਆਂ ਹੋਈਆਂ ਨੇ?
बिल्कुल जी बिल्कुल, सारा कॉलेज है, फैकल्टी ਤੇ स्टूडेंट्स दोनों इकट्ठे है।
ਹੈਪੀ ਲੋਹੜੀ। ਇਸ ਸਾਲ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ ਲੋਹੜੀ ਦੇ ਤਿਉਹਾਰ?
मेरा इस कॉलेज में फर्स्ट लोहड़ी है और मुझे बहुत अच्छा लग रहा है। काफ़ी अच्छा इन्वायरमेंट है, हर तरफ से अच्छा ही अच्छा फील हो रहा है, काफ़ी अच्छा लग रहा है। Happy Lohri to you.
ਜਦੋਂ ਧੀ ਦਾ ਜਨਮ ਹੁੰਦਾ ਹੈ ਤਾਂ ਬਹੁਤ ਘੱਟ ਲੋਕ ਨੇ ਜੋ ਅ, ਧੀਆਂ ਦੀ ਲੋਹੜੀ ਨਹੀਂ ਮਨਾਉਂਦੇ, ਉਹਨਾਂ ਬਾਰੇ ਹੀ ਕਹਿਣਾ ਚਾਹੁੰਦੇ ਹੋ?
और अब मैं ये मानती हूँ कि जो लड़कियों की लोहड़ी है, गर्ल्स की लोहड़ी है, वो ज़्यादा अच्छी सेलिब्रेट करनी चाहिए बॉयज़ से भी, क्योंकि जो लड़कियां हैं वो आज के दे, देश का, हमारे देश का एक नाम रोशन कर रही हैं, बॉयज़ उतना नहीं कर रहे। मतलब दोनों ही बराबर इंपॉर्टेंट है, माँ के लिए तो दोनों ही इम्पोर्टेंट होते हैं, चाहे वो लड़का है या लड़की है। Thank you.
Happy Lohri ਜੀ।
Happy Lohri जी।
ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਅੱਗ ਵੀ ਬਾਲੀ ਹੋਈ ਹੈ ਇੱਥੇ, ਕੜਾਕੇ ਦੀ ਠੰਡ ਵੀ ਪੈ ਰਹੀ ਹੈ।
बस सर, मिक्सचर है, आग का भी ठंड का भी, पर ये है कि हम खुश हैं, नाच गा रहे हैं, बच्चे भी फैकल्टी भी, we are very happy. Happy Lohri to all of you.
ਕਿਸੇ ਨੂੰ ਬੋਲੀ ਆਂਦੀ ਹੈ ਲੋਹੜੀ ਦੇ ਤਿਉਹਾਰ ਨੂੰ ਲੈ ਕੇ? ਬੋਲੀ ਆਂਦੀ ਹੈ? ਆਉਂਦੀ ਹੈ। ਅੱਛਾ, ਸਾਰੇ ਇਕੱਠੇ ਇਕੱਠੇ ਹੋ ਜਾਓ ਤੁਸੀਂ, ਕੋਈ ਗੀਤ ਕੋਈ ਬੋਲੀ ਪਤਾ ਲੱਗੇ ਦਰਸ਼ਕਾਂ ਨੂੰ ਜੋ ਤੁਹਾਨੂੰ ਦੇਖ ਰਹੇ ਨੇ। ਚਲੋ, ਮੈਂ ਇੱਕ ਦੋ ਤਿੰਨ ਬੋਲਾਂਗਾ, ਤੁਸੀਂ ਸ਼ੁਰੂ ਹੋ ਜਿਓ। ਇੱਕ ਦੋ ਤਿੰਨ।
ਸੁੰਦਰ ਮੁੰਦਰੀਏ ਹੋਏ ਤੇਰਾ ਕੌਣ ਵਿਚਾਰਾ ਹੋਏ, ਦੁਲ੍ਹਾ ਪੱਟੀ ਵਾਲਾ ਹੋਏ, ਧੀ ਵਿਆਹੀ ਹੋਏ ਤੇਰਾ ਸ਼ੱਕਰ ਪਾਈ ਹੋਏ।
Happy Lohri.
Happy Lohri.
Happy Lohri ਜੀ, ਨਵੇਂ ਸਾਲ ਦੀਆਂ ਵੀ ਮੁਬਾਰਕਾਂ ਤੁਹਾਨੂੰ। ਸੋ ਤੁਸੀਂ ਦੇਖੋ ਰੌਣਕਾਂ ਲੱਗੀਆਂ ਹੋਈਆਂ ਨੇ, ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਹਰ ਸਾਲ ਲੋਕ ਮਨਾਉਂਦੇ ਨੇ, ਪਰ ਇਸ ਵਾਰ ਚਾਅ ਜਿਹੜਾ ਹਰ ਵਾਰ ਦੀ ਤਰ੍ਹਾਂ ਡਬਲ ਚਾਅ ਚੜਿਆ ਹੋਇਆ ਹੈ, ਭੰਗੜੇ ਪਾਏ ਜਾ ਰਹੇ ਨੇ। ਲੋਹੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਅੱਛਾ, ਹੱਥ ਨਹੀਂ ਹਿੱਲ ਰਹੇ, ਪੈਰ ਹਿੱਲ ਰਹੇ ਬਾਜੀ ਦੇ।
ਆਹ ਲਓ ਜੀ।
ਆਏ ਹੋਏ ਹੋਏ, ਅੱਛਾ ਜੀ, ਆਏ ਹੋਏ।
ਹੋਰ ਦੱਸੋ ਕੀ ਬੋਲੀਏ?
ਕੁਝ ਵੀ ਬੋਲ ਦੋ।
ਹੈਪੀ ਲੋਹੜੀ ਹਾਂਜੀ।
ਹੈਪੀ ਲੋਹੜੀ ਸਾਰਿਆਂ ਨੂੰ, ਬਾਬਾ ਜੀ ਖੁਸ਼ ਰੱਖਣ, ਚੜ੍ਹਦੀ ਕਲਾ ਚ ਰੱਖਣ ਸਾਰਿਆਂ ਨੂੰ।
ਕਿਵੇਂ ਸੈਲੀਬ੍ਰੇਟ ਕਰ ਰਹੇ ਹੋ ਇਸ ਵਾਰ?
ਬਹੁਤ ਇੰਜੋਏ ਕਰ ਰਹੇ ਹਾਂ ਸੀਜੀਸੀ ਚ, ਅੱਜ ਨਜ਼ਾਰੇ ਆ ਗਏ ਪੂਰੇ।
ਫੁੱਲ ਨਜ਼ਾਰੇ ਜੀ, ਫੁੱਲ।
ਤੁਸੀਂ ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ?
ਬਸ ਪੂਰਾ ਡਾਂਸ ਚੱਲ ਰਿਹਾ ਸਰ।
ਚਲੋ ਇੱਕ ਵਾਰੀ ਭੰਗੜਾ ਪਾ ਕੇ ਦਿਖਾ ਦਿਓ।
ਕਹੋ ਨਾ ਪਿਆਰ ਹੈ, ਕਹੋ ਨਾ ਪਿਆਰ ਹੈ। ਗੌਰਵ, ਗੌਰਵ, ਇਹ ਸਾਡਾ ਬਹੁਤ ਇਹ ਵੀਆਈਪੀ ਬੰਦਾ ਹੈ ਜੀ ਇੱਧਰ।
ਆਪਾਂ ਉੱਧਰ ਹੀ ਚੱਲਦੇ ਹਾਂ। ਹੈਪੀ ਲੋਹੜੀ।
ਹਾਂਜੀ, ਹੈਪੀ ਲੋਹੜੀ ਜੀ, ਹੈਪੀ ਲੋਹੜੀ।
ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ ਸਾਰਿਆਂ ਨੂੰ ਜੀ ਹੈਪੀ ਲੋਹੜੀ ਦੇ ਮੁ- ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ।
ਬੜੇ ਰੰਗ ਬੰਨੇ ਨੇ ਲੋਹੜੀ ਦੇ ਤਿਉਹਾਰ ਤੇ।
ਅਸੀਂ ਹੈਗੇ ਉਹਦੇ ਨਾਲ।
ਅਸੀਂ ਹੈਗੇ ਨਾਲ, ਇਹ ਮੇਰੇ ਨਾਲ ਨੇ ਤਾਂ ਹੀ ਬੰਨੇ ਨੇ ਸਾਰੇ ਜੀ। ਹੋਰ ਦੱਸੋ?
ਕਦੀ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਦਾਦਾ ਦਾਦੀ ਕੋਲੋਂ, ਨਾਨਾ ਨਾਨੀ ਕੋਲੋਂ, ਵੱਡਿਆਂ ਕੋਲੋਂ ਕਿੱਸੇ ਸੁਣੇ ਨੇ ਕਿ ਪਹਿਲਾਂ ਕਿਵੇਂ ਲੋਹੜੀ ਮਨਾਈ ਜਾਂਦੀ ਸੀ ਤੇ ਹੁਣ ਕਿਵੇਂ ਮਨਾਈ ਜਾਂਦੀ ਹੈ?
ਇਹ ਤੇ ਡਿਫਰੈਂਟ ਹੋ ਗਿਆ ਐਟਮੋਸਫੇਅਰ। ਪਹਿਲੇ ਤਾਂ ਲੋਕ ਸਾਰੇ ਮਿਲ ਕੇ ਬਹਿੰਦੇ ਸੀ, ਅੱਗ ਲਾਉਂਦੇ ਸੀ, ਬਹਿ ਕੇ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਸੀ। ਹੁਣ ਤੇ ਮਨੋਰੰਜਨ ਸਿਸਟਮ ਅਲੱਗ ਹੋ ਗਿਆ, ਬੈਂਡ ਬੂੰਡ ਆ ਗਿਆ ਦਾ ਤੇ ਉਹ ਚੱਲ ਰਿਹਾ ਅੱਜ ਕੱਲ੍ਹ ਲੋਹੜੀ ਦਾ। ਇਹੀ ਸਿਸਟਮ ਹੈ, ਇਹੀ ਚੱਲਣਾ ਵੀ ਚਾਹੀਦਾ ਹੈ। ਟਾਈਮ ਨਾਲ ਆਪਣੇ ਆਪ ਨੂੰ ਅੱਗੇ ਵੀ ਚੱਲਣਾ ਚਾਹੀਦਾ ਹੈ।
ਹੈਪੀ ਲੋਹੜੀ।
ਹੈਪੀ ਲੋਹੜੀ।
ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਬੜੀਆਂ ਰੌਣਕਾਂ ਲਾਈਆਂ ਹੋਈਆਂ ਤੁਸੀਂ।
ਬੜੀ ਰੌਣਕ ਹੈ ਇੱਥੇ। ਮੈਂ ਤੇ ਨਿਊ ਜੁਆਇਨੀ ਹਾਂ, ਲੇਕਿਨ ਬੜਾ ਹੀ ਮਜ਼ਾ ਆ ਰਿਹਾ ਹੈ ਇੱਥੇ, ਬੜਾ ਹੀ ਮਜ਼ਾ ਆ ਰਿਹਾ ਹੈ।
ਉਹ ਅਸੀਂ ਦੇਖ ਹੀ ਰਹੇ ਹਾਂ।
<laughs> ਨਹੀਂ ਨਹੀਂ, ਐਟਮੋਸਫੇਅਰ ਬਹੁਤ ਅੱਛਾ ਹੈ ਔਰ ਸਭ ਨੇ ਬਹੁਤ ਅੱਛੇ ਸੇ ਲੋਹੜੀ ਮਨਾਈ ਹੈ ਇੱਥੇ।
ਪਹਿਲਾਂ ਵੀ ਅ, ਲੋਹੜੀ ਦਾ ਤਿਉਹਾਰ ਅਸੀਂ ਕਈ ਵਾਰ ਮਨਾਇਆ ਹੈ, ਪਰ ਇਸ ਵਾਰ ਦੀ ਲੋਹੜੀ ਕਿੰਨੀ ਕੁ ਸਪੈਸ਼ਲ ਹੈ ਤੁਹਾਡੇ ਲਈ ਤੇ ਤੁਹਾਡੀ ਫੈਮਿਲੀ ਦੇ ਲਈ?
ਇਸ ਵਾਰ ਦੀ ਲੋਹੜੀ ਬੜੀ ਸਪੈਸ਼ਲ ਹੈ ਕਿਉਂਕਿ ਮੇਰੇ ਵੀਰ ਦਾ ਵਿਆਹ ਹੋਇਆ ਹੈ ਤੇ ਉਹਨਾਂ ਦੀ ਪਹਿਲੀ ਲੋਹੜੀ ਹੈ ਤੇ ਇਸ ਲਈ।
ਭੰਗੜੇ ਪਾਓਗੇ ਤੁਸੀਂ ਫਿਰ?
ਬਿਲਕੁਲ ਜੀ, ਬਿਲਕੁਲ।
ਹੁਣ ਵੀ ਪਾ ਕੇ ਦਿਖਾ ਦਿਓ।
<laughs> ਅਭੀ ਤਾਂ ਹਾਲੇ ਤੇ ਇੱਥੇ ਹੀ ਹੈ ਸਾਰੇ, ਹੈ ਉੱਥੇ ਹੈ।
ਤੁਹਾਡੇ ਦੋਸਤ ਕਿੱਥੇ ਨੇ?
ਹਾਂਜੀ ਹਾਂਜੀ।
ਤੁਸੀਂ ਨਾਲ ਹੋ ਇਹਨਾਂ ਦੇ? ਹਾਂਜੀ, ਹੈਪੀ ਲੋਹੜੀ।
Same to you.
ਇਹ ਥੋੜਾ ਸ਼ਰਮਾ ਰਹੇ ਨੇ, ਇਕੱਲੇ ਨੇ, ਨਾਲ ਭੰਗੜਾ ਪਾ ਦਿਓ, ਭੰਗੜਾ ਪਾ ਦਿਓ ਥੋੜਾ ਜਿਹਾ। ਤੁਸੀਂ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ?
लोहड़ी यहीं आके सेलिब्रेट कर रहे हैं, कॉलेज के अंदर ही सेलिब्रेट कर रहे हैं, फैमिली के साथ शाम को सेलिब्रेट करेंगे। अभी कॉलेज में सेलिब्रेट कर रहे हैं।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
हाँ जी, मैं हरियाणा अंबाला से।
ਕਿੱਥੋਂ ਦੇ ਰਹਿਣ ਵਾਲੇ ਹੋ? ਘਰ ਜਾਓਗੇ? ਘਰ ਘਰ ਦੇ ਨਾਲ ਮਨਾਓਗੇ?
शाम, हाँ जी, एक घंटे में पहुंच जाऊंगी, फिर घर के साथ मनाऊंगी होली। अभी कॉलेज के साथ मना रहे हैं।
ਪਰਿਵਾਰ ਦਾ ਵੀ ਫੋਨ ਆ ਰਿਹਾ ਹੋਣਾ।
हाँ जी, हाँ जी, आ रहा है, सेलिब्रेट कर रहे हैं सब लोग।
Happy Lohri.
Same to you.
Lohri ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਕਿਵੇਂ ਸੈਲੀਬ੍ਰੇਟ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਵਧੀਆ,
ਉਹ ਅਸੀਂ ਦੇਖ ਹੀ ਰਹੇ ਹਾਂ ਤੁਸੀਂ ਭੰਗੜਾ ਪਾ ਰਹੇ ਹੋ, ਬੜਾ ਖੁੱਲ ਕੇ ਪਾ ਰਹੇ ਹੋ।
ਬਹੁਤ।
ਲੋਹੜੀ ਬਾਰੇ ਪਤਾ ਵੈਸੇ ਲੋਹੜੀ ਆਪਾਂ ਕਿਉਂ ਮਨਾਉਂਦੇ? ਤੁਹਾਨੂੰ ਪਤਾ ਹੈ ਲੋਹੜੀ ਆਪਾਂ ਕਿਉਂ ਮਨਾਉਂਦੇ ਹਾਂ?
ਹਾਂਜੀ, ਲੋਹੜੀ ਆਪਾਂ ਕਿਉਂ ਮਨਾਉਂਦੇ ਆ ਪਤਾ ਨਹੀਂ।
ਅੱਛਾ, ਤੁਸੀਂ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ ਲੋਹੜੀ?
ਨਾਚ ਕੇ ਰੌਣਕਾਂ ਲੱਗੀਆਂ ਹੋਈਆਂ ਨੇ, ਇੰਜੋਏ ਕਰ ਰਹੇ ਹਾਂ।
ਪਰਿਵਾਰ ਨਾਲ ਵੀ ਮਨਾਓਗੇ ਜਾ ਕੇ?
ਹਾਂਜੀ ਬਿਲਕੁਲ, ਕੱਲ ਮਨਾਏਂਗੇ।
ਹੈਪੀ ਲੋਹੜੀ।
ਹੈਪੀ ਲੋਹੜੀ।
ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you.
ਕੀ ਹਾਲ ਚਾਲ ਨੇ ਸਾਰਿਆਂ ਦਾ? ਠੀਕ ਠਾਕ ਹੋ?
ਬਹੁਤ ਵਧੀਆ।
ਬੜੀਆਂ ਰੌਣਕਾਂ ਲਾਈਆਂ ਹੋਈਆਂ ਤੁਸੀਂ।
ਹਾਂਜੀ, ਐਦਾਂ ਹੀ ਹੈ, ਪੰਜਾਬੀ ਆ ਅਸੀਂ, ਹੋਰ ਕੀ।
ਹੋਰ ਦੱਸੋ ਤੁਸੀਂ।
ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਕਿਉਂਕਿ ਅਸੀਂ ਹਰ ਸਾਲ ਲੋਹੜੀ ਦਾ ਤਿਉਹਾਰ ਮਨਾਉਂਦੇ ਹਾਂ।
ਇਸ ਵਾਰ ਅਸੀਂ ਬਹੁਤ ਜ਼ਿਆਦਾ ਸਭ ਇਕੱਠੇ ਹੋਏ ਆ ਫਰੈਂਡਸ ਦੇ ਨਾਲ, ਕਾਫੀ ਜ਼ਿਆਦਾ ਫੰਕਸ਼ਨ ਵੀ ਬਹੁਤ ਵਧੀਆ ਕਰਿਆ ਹੋਇਆ ਇਹਨਾਂ ਨੇ ਤੇ ਸਾਰੇ ਗਾਣੇ ਵੀ ਬਹੁਤ ਵਧੀਆ ਨੇ ਤੇ ਡਾਂਸ ਕਰਨ 'ਚ ਬਹੁਤ ਮਜ਼ਾ ਆ ਰਿਹਾ ਹੈ। ਅੱਜ ਤੁਸੀਂ ਵੀ ਨੱਚੋ।
ਆਓ ਨੱਚੀਏ। ਓਏ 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 ਸ਼ਰਾਬੀ ਮੁੰਡਾ ਪੰਜਾਬੀ, ਓਏ ਸ਼ਰਾਬੀ, ਲਵ you love you ਆਖਦੀ ਦਿਲ ਲੈ ਗਈ ਕੁੜੀ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਕੁੜੀ ਗੁਜਰਾਤ ਦੀ। ਤੁਸੀਂ ਲੋਹੜੀ ਦਾ ਤਿਉਹਾਰ ਸੈਲੀਬ੍ਰੇਟ ਕਰ ਰਹੇ ਹੋ, ਪਤਾ ਲੋਹੜੀ ਆਪਾਂ ਕਿਉਂ ਮਨਾਉਂਦੇ ਹਾਂ?
ਲੋਹੜੀ ਆਪਾਂ ਕਿਉਂ ਮਨਾਉਂਦੇ ਆ ਬਈ? ਇੱਧਰ ਆਓ, ਇੱਧਰ ਆਓ। ਲੋਹੜੀ ਕਿਉਂ ਮਨਾਉਂਦੇ ਆ?
ਲੋਹੜੀ ਦਾ ਤਿਉਹਾਰ ਆਪਾਂ ਕਿਉਂ ਮਨਾਉਂਦੇ ਹਾਂ?
ਬਸ ਮਨਾਉਂਦੇ ਆ, ਬਸ ਮਨਾਉਂਦੇ ਆ, ਨਹੀਂ ਖੁਸ਼ੀ ਤਾਂ ਪਤਾ ਹੈ।
ਤੈਨੂੰ ਪਤਾ ਲੋਹੜੀ?
ਪੰਜਾਬ ਦਾ ਪ੍ਰਸਿੱਧ ਤਿਉਹਾਰ ਮੰਨਿਆ ਜਾਂਦਾ ਹੈ, ਸਾਰੇ ਪੰਜਾਬੀ ਮਨਾਉਂਦੇ ਆ ਤੇ ਜਿਹੜੇ ਵਿਆਹੇ ਵੀ ਹੁੰਦੇ ਆ, ਉਹਨਾਂ ਦੀ ਪਹਿਲੀ ਲੋਹੜੀ ਹੁੰਦੀ ਹੈ, ਉਹ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਜਿਵੇਂ ਘਰੇ ਮੁੰਡਾ ਹੋਇਆ ਹੋਵੇ, ਉਹ ਉਹਨਾਂ ਦੇ ਮਤਲਬ ਬੜਾ ਧੂਮਧਾਮ ਨਾਲ ਮਨਾਈ ਜਾਂਦੀ ਹੈ ਲੋਹੜੀ। ਬਸ ਇਹ ਨਹੀਂ ਪਤਾ।
ਗੱਚਕ, ਮੂੰਗਫਲੀਆਂ, ਰੇਵੜੀਆਂ ਖਾ ਲੀਆਂ ਤੁਸੀਂ ਕਿ ਖਾਣੀਆਂ?
ਪਹਿਲਾਂ ਨੱਚ ਲਈਏ, ਬਾਅਦ ਚ ਖਾਵਾਂਗੇ।
ਨੱਚਣਾ is important, ਨੱਚਣਾ ਪਹਿਲਾਂ।
ਖਾਣੇ ਨਾਲੋਂ ਜ਼ਿਆਦਾ ਨੱਚਣਾ ਜ਼ਰੂਰੀ ਹੈ।
ਕੋਈ ਬੋਲੀ ਆਂਦੀ ਆ, ਕੋਈ ਗਾਣਾ ਆਂਦਾ ਲੋਹੜੀ ਤੇ?
ਬੋ- ਬੋਲੀ ਬੋਲੀ ਏ ਬੋਲੀ। ਵੇ ਚੁੰਨੀ ਮੇਰੀ ਰੰਗ ਦੇ ਲਲਾਰੀਆ, ਤੇਰੇ ਯਾਰ ਦੀ ਗੱਡੀ ਦੇ ਨਾਲ ਦੀ। ਆ ਉਹਦਾ ਕੋਟੀ ਉੱਤੇ ਤੇਰੇ ਕੋਲ ਸਵਾਲ ਵਾ, ਸੋਚਦੀਆਂ ਨਾ ਮੌਜ ਦੇ ਨਾਲ ਦੀ। ਮੈਂ ਇੱਕ ਹੋਰ ਕੁਰਤੀ ਸਵਾਲ ਵਾ, ਆਨੂੰ ਦੇਖ ਕੇ ਤਾਂ ਮੇਰੀ ਹੋ ਜਵੇ ਉਮਰ ਵਧੀ ਦੇ ਨਾਲ ਦੀ। ਵੇ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਹੈਪੀ ਲੋਹੜੀ ਜੀ ਸਾਰਿਆਂ ਨੂੰ।
ਹੈਪੀ ਲੋਹੜੀ, ਹੈਪੀ ਲੋਹੜੀ, ਸਤਿ ਸ਼੍ਰੀ ਅਕਾਲ।
Happy
Happy Lohri, happy Lohri,
Happy Lohri ਜੀ, ਹੈਪੀ ਲੋਹੜੀ।
ਕੀ ਹਾਲ ਚਾਲ ਨੇ ਸਾਰਿਆਂ ਦਾ? ਠੀਕ ਠਾਕ ਹੋ?
ਹਾਂਜੀ, ਵਧੀਆ ਵਧੀਆ ਜੀ।
ਬੜੀਆਂ ਰੌਣਕਾਂ ਲਾਈਆਂ ਹੋਈਆਂ ਤੁਸੀਂ।
ਅੱਛਾ ਜੀ, ਅਸੀਂ ਤਾਂ ਹੁਣੀ ਆਏ ਆ, ਢੋਲ ਸੁਣ ਕੇ ਅਸੀਂ ਆ ਗਏ। ਹਾਂਜੀ।
ਇਸ ਵਾਰ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਹਰ ਸਾਲ ਅਸੀਂ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ।
ਇਸ ਵਾਰੀ ਵੀ ਅਸੀਂ ਵਧੀਆ ਹੀ ਮਨਾਇਆ ਵੈਸੇ, ਪਰ ਅੱਗੇ ਅਸੀਂ ਪਰਫਾਰਮੈਂਸ ਕਰ ਦਿੰਦੇ ਗਿੱਧੇ ਦੀ। ਸਾਡੀ ਗਿੱਧਾ ਟੀਮ ਹੈ ਤੇ ਭੰਗੜੇ ਟੀਮ ਵੀ ਹੈਗੀ ਸਾਡੀ, ਤੇ ਇਸ ਵਾਰੀ ਪਰ ਅਸੀਂ ਕੀਤਾ ਨਹੀਂ, ਅਸੀਂ ਕਿ ਵੀ ਅਸੀਂ ਇੰਜੋਏ ਕਰਦੇ ਹਾਂ ਇਸ ਵਾਰੀ। ਹਾਂਜੀ।
ਤੁਸੀਂ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ?
ਅਸੀਂ ਗਿੱਧਾ ਪਾ ਕੇ, ਭੰਗੜਾ ਪਾ ਕੇ, ਜਿਵੇਂ ਹਰ ਸਾਲ ਕਰਦੇ ਆਂ। ਅਸੀਂ ਹਰ ਸਾਲ ਇੱਥੇ ਪਰਫਾਰਮ ਕਰਦੇ ਹਾਂ, ਇਸ ਸਾਲ ਅਸੀਂ ਇੰਜੋਏ ਕਰਨ ਆਏ ਹਾਂ ਤੇ ਪੂਰਾ ਇੰਜੋਏ ਹੋ ਰਿਹਾ ਜੀ।
ਕਦੇ ਕਿੱਸੇ ਸੁਣੇ ਆਪਣੇ ਵੱਡਿਆਂ ਕੋਲੋਂ ਲੋਹੜੀ ਨੂੰ ਲੈ ਕੇ? ਪਹਿਲਾਂ ਇਦਾਂ ਲੋਹੜੀ ਮਨਾਈ ਜਾਂਦੀ ਸੀ, ਅੱਜ ਕੱਲ ਬਹੁਤ ਬਦਲਾਵ ਆ ਗਿਆ ਲੋਹੜੀ ਦੇ ਤਿਉਹਾਰ ਦੇ ਵਿੱਚ।
ਅ, ਮੈਂ ਪਿੰਡ ਤੋਂ ਬਿਲੋਂਗ ਕਰਦੀ ਹਾਂ। ਜਦ ਛੋਟੇ ਹੁੰਦੇ ਸੀ, ਸਾਰਾ ਮਹੱਲਾ ਇਕੱਠਾ ਹੋ ਕੇ ਚੌਂਕ 'ਚ ਲੋਹੜੀ ਮਨਾਉਂਦਾ ਸੀ। ਜਿਵੇਂ ਹੁਣ ਵੱਡੇ ਹੋ ਗਏ ਸਾਰੇ, ਕੋਈ ਸ਼ਹਿਰ ਚਲੇ ਗਿਆ ਤੇ ਸਾਰੇ ਹੁਣ ਪ੍ਰਾਈਵੇਟ ਹੋ ਗਏ ਥੋੜਾ, ਤੇ ਹੁਣ ਘਰਾਂ 'ਚ ਹੀ ਮਨਾਉਂਦੇ ਆ। ਬਸ ਇਹ ਥੋੜਾ ਜਿਹਾ ਕਮੀ ਲੱਗਦੀ ਹੈ ਮੈਨੂੰ ਕਿ ਜੋ ਸਾਨੂੰ ਹੁਣ ਫੇਰ ਤੋਂ ਸ਼ੁਰੂ ਕਰਨਾ ਚਾਹੀਦਾ, ਇਕੱਠੇ ਹੋ ਕੇ ਮਨਾਉਣੀ ਚਾਹੀਦਾ ਹੈ।
ਇਸ ਵਾਰ ਚਾਅ ਪੂਰਾ ਆ, ਖੁਸ਼ੀ ਪੂਰੀ ਹੈ ਲੋਹੜੀ ਦੇ ਤਿਉਹਾਰ ਨੂੰ?
ਹਰ ਸਾਲ ਹੁੰਦੀ ਹੈ ਇੰਨੀਆਂ, ਅਹ ਹਰ ਸਾਲ ਅਹ ਗੱਚਕਾਂ ਖਾਣ ਨੂੰ ਮਿਲਦੀਆਂ, ਰੋੜੀਆਂ ਖਾਣ ਨੂੰ ਮਿਲਦੀਆਂ, ਨੱਚਦੇ ਆ, ਗਾਉਂਦੇ ਆ, ਦੋਸਤਾਂ ਨਾਲ ਇੰਜੋਏ ਕਰਦੇ ਆ, ਬਸ ਇਹੀ ਲੋਹੜੀ ਹੈ ਸਾਡੀ।
ਤੁਸੀਂ ਗਿੱਧਾ ਕਰਦੇ ਹੋ, ਤੁਹਾਡਾ ਨਾਮ ਕੀ ਹੈ?
ਮਹਿਕਦੀਪ ਕੌਰ।
ਤੁਸੀਂ ਵੀ ਪਿੰਡ ਤੋਂ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਤੁਹਾਡੇ ਘਰ ਦੇ ਵਿੱਚ ਪਹਿਲਾਂ ਕਿਵੇਂ ਲੋਹੜੀ ਮਨਾਉਂਦੇ ਹੁੰਦੇ ਸੀ ਤੇ ਅੱਜ ਦੀ ਲੋਹੜੀ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ?
ਵੈਸੇ ਨਾ ਮੈਂ ਪੰਦਰਾਂ ਸਾਲ ਹੋ ਗਏ ਸਾਨੂੰ ਮੋਹਾਲੀ ਰਹਿੰਦਿਆਂ ਨੂੰ। ਹਾਂਜੀ, ਤਾਂ ਇੱਥੇ ਨਾ ਇੰਨਾ ਉਤਸ਼ਾਹ ਜਿਹਾ ਨਹੀਂ ਹੈਗਾ ਜਿਵੇਂ ਸਾਡੇ ਪਿੰਡ ਇਕੱਠੇ ਹੁੰਦੇ ਹਾਂ ਅਸੀਂ ਸਾਰੇ, ਹੈ ਨਾ, ਲੋਹੜੀ ਮਨਾਉਂਦੇ ਹਾਂ, ਸਾਡੀ ਸੱਥ ਹੁੰਦੀ ਆ, ਉੱਥੇ ਹੀ ਬਾਲ ਲੈਂਦੇ ਆਪਾਂ ਲੋਹੜੀ, ਸਾਰੇ ਪਿੰਡ ਉੱਥੇ ਇਕੱਠਾ ਹੁੰਦਾ ਤੇ ਹੁਣ ਵੀ ਉੱਥੇ ਉਹੀ ਰੌਣਕ ਆ। ਹਾਂਜੀ।
ਤੁਸੀਂ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ?
ਅਸੀਂ ਕਿੱਦਾਂ ਸੈਲੀਬ੍ਰੇਟ, ਨੱਚ ਟੱਪ ਕੇ, ਗਿੱਧਾ ਪਾ ਕੇ, ਭੰਗੜਾ ਪਾ ਕੇ, ਪੂਰਾ ਬਸ ਢੋਲ ਵੱਜਣਾ ਚਾਹੀਦਾ।
ਢੋਲ ਵੱਜ ਵੀ ਰਿਹਾ, ਗਿੱਧਾ ਪਾ ਹੀ ਦੋ ਤੁਸੀਂ।
ਪਾ ਰਹੇ ਆ ਅਸੀਂ, ਹੁਣ ਤੁਸੀਂ ਆ ਗਏ ਵਿੱਚ, ਆਪਾਂ ਗਿੱਧਾ ਹੀ ਪਾ ਰਹੇ ਸੀ।
ਅੱਛਾ, ਲੋਹੜੀ ਆਪਾਂ ਕਿਉਂ ਮਨਾਉਂਦੇ ਪਤਾ ਕਿਸੇ ਨੂੰ?
ਲੋਹੜੀ ਦੀ ਮੈਂ ਕਹਾਣੀ ਤਾਂ ਸੁਣੀ ਸੀਗੀ, ਮੈਨੂੰ ਯਾਦ ਨਹੀਂ ਰਹੀ ਕਿਉਂ ਮਨਾਉਂਦੇ ਆ। ਦੁੱਲਾ ਭੱਟੀ ਨੇ ਲਾਈਕ ਦੋ ਗਰੀਬ ਨੂੰ ਕੁੜੀਆਂ ਨੂੰ ਵਿਆਹ ਕੀਤਾ ਸੀਗਾ ਸੇਰ ਸ਼ੱਕਰ ਪਾ ਕੇ, ਇਹ ਸਟੋਰੀ ਆ, ਉਹ ਤੇ ਹੀ ਬੇਸ ਹੈ। ਹਾਂਜੀ ਹਾਂਜੀ।
ਤੁਹਾਨੂੰ ਪਤਾ ਹੈ?
ਤਾਂ ਐ ਨਹੀਂ ਪਤਾ ਮੈਨੂੰ ਵੀ, ਦੁੱਲਾ ਭੱਟੀ ਜੀ ਨੇ ਵਿਆਹ ਕੀਤਾ ਸੀ ਦੋ ਕੁੜੀਆਂ ਦਾ, ਬਸ ਜ਼ਿਆਦਾ ਡੀਪ ਨਹੀਂ ਪਤਾ ਮੈਨੂੰ ਵੀ।
ਬੋਲੀ ਆਉਂਦੀ ਹੈ? ਤੁਸੀਂ ਗਿੱਧਾ ਪਾਉਂਦੇ ਹੋ, ਗਿੱਧੇ ਵਾਲਿਆਂ ਦੇ ਮੈਂ ਕਿਹਾ ਜੀ ਵਿਹੜਾ ਪੱਟ ਕੇ ਰੱਖ ਦਿੰਦੀਆਂ ਆ, ਪਾ ਦਿਓ ਬੋਲੀ ਕੋਈ।
ਲੋਹੜੀ ਤੇ ਨਹੀਂ ਆਉਂਦੀ ਅਸੀਂ ਉੱਦਾਂ ਹੀ।
ਹਾਂ, ਉੱਦਾਂ ਬੋਲੀ ਪਾ ਦਿਓ।
ਉਹੀ ਗੁਲਾਬੀ ਪੱਗ ਵਾਲੀ ਕਿਹੜੀ?
ਹਾਂ, ਆਹੋ, ਗੁਲਾਬੀ ਪੱਗ ਵਾਲੀ ਪਾ ਦੇ। ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਪੱਗਾਂ, ਫਿੱਕੀ ਗੁਲਾਬੀ ਤੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ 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 ਵੇ ਜਾਦੂ ਕਰ ਦੂੰਗੀ।
ਕੀ ਬਾਤ ਹੈ, ਕੀ ਬਾਤ ਹੈ। ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ, ਤੁਹਾਨੂੰ ਵੀ ਜੀ।
ਸੋ ਤੁਸੀਂ ਦੇਖਿਆ ਹੈ ਕਿ ਮੁਟਿਆਰਾਂ ਤੇ ਜਿਹੜੇ ਉੱਚੇ ਲੰਮੇ ਗੱਭਰੂ ਨੇ ਉਹ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਨੇ। pro punjab tv ਵੱਲੋਂ ਵੀ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਦੀਆਂ ਢੇਰ ਸਾਰੀਆਂ ਮੁਬਾਰਕਾਂ। ਆਪਣਾ ਸ਼ਹਿਰ ਜਿੱਥੇ ਤੁਸੀਂ ਰਹਿੰਦੇ ਹੋ ਉਸ ਨੂੰ ਸਾਫ਼ ਸੁਥਰਾ ਰੱਖੋ ਤੇ ਆਪਣੇ ਆਲੇ ਦੁਆਲੇ ਕੂੜਾ ਨਾ ਸੁੱਟੋ। Happy new year, happy Lohri. ਧੰਨਵਾਦ।
ਭਾਰਤ 'ਚ ਮੌਜੂਦਾ ਦੌਰ ਬਿਜ਼ਨਸ ਦਾ ਦੌਰ ਹੈ। ਛੋਟੇ-ਛੋਟੇ ਸਟਾਰਟਅਪ ਵੱਡੇ-ਵੱਡੇ ਕਾਰੋਬਾਰ ਬਣ ਰਹੇ ਹਨ। ਇਸ ਨੂੰ ਧਿਆਨ 'ਚ ਰੱਖਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਨੌਜਵਾਨ ਉਮਰ ਤੋਂ ਵਿਦਿਆਰਥੀਆਂ ਨੂੰ ਬਿਜ਼ਨਸ ਬਲਾਸਟਰ ਸਕੀਮ ਜ਼ਰੀਏ ਬਿਜ਼ਨਸ ਦੀ ਸਿਖਲਾਈ ਦੇਣੀ ਸ਼ੁਰੂ ਕੀਤੀ ਹੈ। ਇਸ ਸਕੀਮ ਤਹਿਤ ਵਿਦਿਆਰਥੀ ਸਕੂਲਾਂ 'ਚ ਟੀਮਾਂ ਬਣਾ ਕੇ ਉਤਪਾਦ ਤਿਆਰ ਕਰਦੇ ਨੇ ਤੇ ਉਸ ਉਤਪਾਦ ਨੂੰ ਬਾਜ਼ਾਰ 'ਚ ਵੇਚਦੇ ਵੀ ਹਨ।
ਇਨ ਫਿਊਚਰ ਵੀ ਇਹੋ ਜਿਹੀਆਂ ਸਕੀਮਸ ਚੱਲਣਗੀਆਂ ਕਿ ਜਦੋਂ ਬੱਚਾ ਪਲੱਸ ਟੂ ਤੋਂ ਬਾਅਦ ਸਕੂਲ ਦੇ ਵਿੱਚੋਂ ਬਾਹਰ ਜਾਏਗਾ, ਪੜ੍ਹ ਕੇ ਬਹੁਤ ਵਧੀਆ ਆਪਣੀ ਜੋਗੀ ਅਰਨਿੰਗਸ ਉਹ ਕਰ ਸਕੇਗਾ ਔਰ ਆਪਣਾ ਖਰਚਾ ਜਿਹੜਾ ਹੈਗਾ ਉਹ ਆਪ ਕੱਢ ਸਕੇਗਾ।
ਬਿਜ਼ਨਸ ਬਲਾਸਟਰ ਸਕੀਮ ਜ਼ਰੀਏ ਇੱਕ ਤਾਂ ਸਕੂਲਾਂ ਦੇ ਵਿਦਿਆਰਥੀ ਨਵੀਂ ਉਤਸ਼ਾਹਜਨਕ ਗਤੀਵਿਧੀ ਨਾਲ ਜੁੜਦੇ ਹਨ ਤੇ ਦੂਜੇ ਪਾਸੇ ਉਹਨਾਂ ਨੂੰ ਕਾਰੋਬਾਰ ਦੀਆਂ ਅੰਦਰੂਨੀ ਤੇ ਬਾਹਰੀ ਡੂੰਘਾਈਆਂ ਸਮਝ ਆਉਂਦੀਆਂ ਹਨ।
पंजाब सरकार द्वारा पिछले साल बिजनेस ब्लास्टर स्कीम जो चलाई गई थी, उसमें मैंने पार्टिसिपेट किया था। उसमें मैंने अपना एक आइडिया एजुलिस्टिंग, जो कि एक online book selling and buying platform है, पंजाब सरकार द्वारा जो सीड मनी दी गई थी, उससे मैंने अपने प्लेटफॉर्म को बनाया।
ਬਿਜ਼ਨਸ ਬਲਾਸਟਰ ਸਕੀਮ 'ਚ ਵਿਦਿਆਰਥੀਆਂ ਨੂੰ ਤਜਰਬੇਕਾਰ ਕਾਰੋਬਾਰੀਆਂ ਤੋਂ ਸਿਖਲਾਈ ਵੀ ਦਿਵਾਈ ਜਾਂਦੀ ਹੈ ਤਾਂ ਕਿ ਉਹਨਾਂ 'ਚ ਵੱਧ ਤੋਂ ਵੱਧ ਆਤਮ ਵਿਸ਼ਵਾਸ ਭਰੇ।
ਬਿਜ਼ਨਸ ਬਲਾਸਟਰ ਸ਼ੁਰੂ ਕੀਤਾ। ਵੱਡੀਆਂ ਵੱਡੀਆਂ ਕੰਪਨੀਆਂ ਨੇ ਅੱਠਵੀਂ, ਨੌਵੀਂ, ਦਸਵੀਂ ਚ ਪੜ੍ਹਦੇ ਬੱਚੇ ਹਾਇਰ ਕੀਤੇ ਨੇ ਕਿ ਤੂੰ ਫਿਊਚਰ 'ਚ ਸਾਡਾ EMPLOYEE ਹੋਏਂਗੇ, ਦਸ ਕਿੰਨੇ ਲੱਖ ਦਾ ਤੈਨੂੰ ਪੈਕੇਜ ਦੇਈਏ।
ਪੰਜਾਬ ਸਰਕਾਰ ਨੇ ਰਾਹ ਦਿਖਾਇਆ, ਨਾਲੇ ਪੜ੍ਹਿਆ ਨਾਲੇ ਕਮਾਇਆ।